ਵਾਲਮੀਕ ਸ਼ਕਤੀ, ਵਾਲਮੀਕ ਜੋਤ, ਵਾਲਮੀਕ ਜੋਤ। ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਜੈ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਸੰਤ ਬਾਬਾ ਟਹਿਲਨਾਥ ਮਹਾਰਾਜ ਕੀ
ਜੈ। ਜੈ। ਭਗਵਾਨ ਜੀ, ਹਮ ਖੜੇ ਦੁਆਰ, ਆਪ ਦੇ ਕਰ
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ
ਜੈ। ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੰਤ ਬਾਬਾ ਟਹਿਲਨਾਥ ਮਹਾਰਾਜ ਕੀ
ਜੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ, ਵਾਲਮੀਕ ਸ਼ਕਤੀ, ਸਰਬੱਤ ਸਾਧ ਸੰਗਤ ਕੀ।
ਇਹ ਪਾਪੀਆਂ ਦੇ ਬੇੜੇ ਪਾਰ ਝੰਡਾ ਤੇਰਾ ਲਾਲ ਰੰਗ ਦਾ। ਕਾਲੇ ਯੁੱਗ ਵਿੱਚ ਗਿਆਨ ਨਾਥ ਨੇ ਚੜਾਇਆ ਸੀ। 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 ਜਦੋਂ ਤੇਰਾ ਤੀਰਥ ਆਜ਼ਾਦ ਕਰਾਇਆ ਸੀ। ਜਦੋਂ ਤੇਰਾ ਤੀਰਥ ਆਜ਼ਾਦ ਕਰਾਇਆ ਸੀ।
ਜੋ ਬੋਲੇ ਸੋ
ਭਗਵਾਨ ਵਾਲਮੀਕ ਮਹਾਰਾਜ ਕੀ, ਵਾਲਮੀਕ ਸ਼ਕਤੀ, ਵਾਲਮੀਕ ਜੋਤ। ਜੋ ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ
ਜੈ। ਨਹੀਂ, ਨਹੀਂ ਬਾਬਾ ਜੀ।
ਇਹ ਨਗਰ ਪਿੰਡ ਜੰਡਵਾਲਾ ਫਿਰੋਜ਼ਪੁਰ ਤੋਂ 40 ਕਿਲੋਮੀਟਰ ਅੱਗੇ ਆ ਤੇ ਜਿੱਥੋਂ ਸੰਗਤਾਂ ਚੱਲ ਕੇ ਆਈਆਂ ਨੇ, ਕਿਉਂਕਿ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਮਹਾਂਪੁਰਸ਼ ਸੀਗੇ ਜੋ ਸੰਤ ਬਣੇ ਔਰ ਬੜੀ ਪਰਿਵਾਰ ਤੇ ਕਿਰਪਾ ਹੈ ਸਤਿਗੁਰਾਂ ਦੀ, ਜੋ ਹਾਜ਼ਰੀ ਭਰਨ ਵਾਸਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਪਹੁੰਚੇ ਨੇ।
ਸੰਤਾਂ ਮਹਾਰਾਜ ਇੱਕੋ ਹੀ ਕੁੱਲਾਂ ਚੱਲਦੀਆਂ ਜੀ। ਇੱਕੀ ਕੁੱਲਾਂ, ਇੱਕੀ ਕੁੱਲਾਂ ਚੱਲਦੀਆਂ ਮਹਾਂਪੁਰਖਾਂ ਦੀਆਂ।
ਸੋ ਅੱਜ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਨਗਰ ਪਿੰਡ ਕਿਸ਼ਨ ਸਿੰਘ ਵਾਲਾ ਦੇ ਵਿੱਚ ਜੋ ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਚਰਨ ਸੇਵਕ ਸੰਤ ਬਾਬਾ ਟਹਿਲ ਨਾਥ ਜੀ, ਜਿਨ੍ਹਾਂ ਦੀ 35ਵੀਂ ਬਰਸੀ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਮਨਾਈ ਗਈ ਆ, ਜੋ ਸਤਿਗੁਰਾਂ ਦੀ ਕਿਰਪਾ ਦੇ ਨਾਲ ਦੂਰੋਂ ਦੂਰੋਂ ਤੋਂ ਸੰਗਤਾਂ ਪਹੁੰਚੀਆਂ, ਜਿਨ੍ਹਾਂ ਨੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਗਾਈਆਂ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਸੰਤ ਬਾਬਾ ਟਹਿਲਨਾਥ ਜੀ ਮਹਾਰਾਜ ਕੀ ਵਾਲਮੀਕ ਸ਼ਕਤੀ।
ਜੈ। ਜੈ।
ਵਾਲਮੀਕ ਜੋਤ ਜਗਦੀ ਰਹੇ। ਵਾਲਮੀਕ ਸ਼ਕਤੀ ਅਮਰ ਹੈ। ਵਾਲਮੀਕ ਜੋਤ ਜਗਦੀ ਰਹੇ। ਜੋ ਬੋਲੇ ਸੋ ਨਿਰਭੈ।
ਵਾਲਮੀਕੀ ਮਹਾਰਾਜ ਕੀ ਜੈ।